ਅੱਜ ਤੜਕਸਰ 6:00 ਵਜੇ ਦੇ ਕਰੀਬ ਯੂਪੀ ਰੋਡਵੇਜ਼ ਦੀ ਸਰਕਾਰੀ ਬੱਸ ਯੂਪੀ 78 केटी 4715 ਜੋ ਕਿ ਜਲੰਧਰ ਤੋਂ ਯੂਪੀ ਵੱਲ ਜਾ ਰਹੀ ਸੀ ਜਦੋਂ ਇਹ ਬੱਸ ਫਿਲੌਰ ਨੇੜੇ ਪੁੱਜੀ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਟਰੱਕ ਪੀਬੀ 08 ਐਫਈ 3240 ਆ ਕੇ ਜੋ ਨਾਲ ਵੱਜਾ ਜਿਸ ਕੈਂ ਟਰੱਕ ਚਾਲਕ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਬੱਸ ਵਿੱਚ ਪਿਛਲੀ ਸੀਟ ਤੇ ਬੈਠੀਆਂ 5 ਤੋਂ 6 ਯਾਤਰੀਆਂ ਨੂੰ ਵੀ ਸੱਟਾਂ ਵੱਜੀਆਂ ਸੜਕ ਸੁਰੱਖਿਆ ਫੋਰਸ ਦੀ ਪੈਟਰੋਲਿੰਗ ਪਾਰਟੀ ਦੇ ਥਾਣੇਦਾਰ ਸਰਪਜੀਤ ਸਿੰਘ ਅਤੇ ਜਸਵਿੰਦਰ ਸਿੰਘ ਸਾਥੀਆਂ ਨਾਲ ਮੌਕੇ ਤੇ ਪੁੱਜੇ ਅਤੇ ਕ੍ਰੇਨ ਮੰਗਵਾ ਕੇ ਟਰੱਕ ਨੂੰ ਇੱਕ ਪਾਸੇ ਕਰਵਾਇਆ ਬੱਸ ਸਵਾਰੀਆਂ ਨੂੰ ਸਿਵਲ ਹਸਪਤਾਲ ਪਹੁੰਚਾ ਕੇ ਡਾਕਟਰੀ ਸਹਾਇਤਾ ਦਵਾਈ ਜਿਨ੍ਹਾਂ ਦੀ ਹਾਲਤ ਠੀਕ ਦੱਸੀ ਗਈ ਪਰ ਟਰੱਕ ਚਾਲਕ ਨੂੰ ਕ੍ਰੇਨ ਅਤੇ ਲੋਕਾਂ ਦੀ ਮਦਦ ਨਾਲ ਟਰੱਕ ਚੋਂ ਬਾਹਰ ਕੱਢਿਆ ਅਤੇ ਸਿਵਲ ਹਸਪਤਾਲ ਫਲੋਰ ਲੈ ਕੇ ਗਏ ਜਿੱਥੇ ਉਸ ਨੂੰ ਮੁੱਢਲੀ ਡਾਕਟਰੀ ਸਹਾਇਤਾ ਦੇ ਕੇ ਲੁਧਿਆਣਾ ਹਸਪਤਾਲ ਭੇਜ ਦਿੱਤਾ ਗਿਆ ਕਿਉਂਕਿ ਉਸ ਦੀ ਹਾਲਤ ਠੀਕ ਨਹੀਂ ਸੀ ਬਸਤਵਾਰੀਆਂ ਨੂੰ ਬਸ ਮੰਗਵਾ ਕੇ ਯੂਪੀ ਲਈ ਭੇਜ ਦਿੱਤਾ ਗਿਆ ਦੋਵੇਂ ਵਾਣਾ ਨੂੰ ਕ੍ਰੇਨ ਦੀ ਮਦਦ ਨਾਲ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰਵਾਇਆ ਟਰੱਕ ਚਾਲਕ ਦੀ ਲੁਧਿਆਣਾ ਹਸਪਤਾਲ ਵਿਖੇ ਇਲਾਜ ਦੌਰਾਨ ਮੌਤ ਹੋ ਗਈ ਕਿਉਂਕਿ ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਬੁਰੀ ਤਰ੍ਹਾਂ ਜ਼ਖਮੀ ਸੀ ਇਹ ਐਕਸੀਡੈਂਟ ਦੇ ਸਬੰਧ ਵਿੱਚ ਮੇਰੇ ਨਾਲ ਨੇ ਜੀ ਇੰਚਾਰਜ ਐਸਐਸਈ ਜਸਵਿੰਦਰ ਸਿੰਘ ਜਿਨ੍ਹਾਂ ਨੂੰ ਕਿਸੇ ਨੇ ਫੋਨ ਕੀਤਾ ਰਾਗੀ ਨੇ ਕਿ ਐਕਸੀਡੈਂਟ ਹੋ ਗਿਆ ਆ ਉਹਨਾਂ ਨੇ ਤੁਰੰਤ ਮੈਨੂੰ ਕਾਲ ਕੀਤੀ ਮੈਂ ਡਿਊਟੀ ਤੇ ਹਾਜ਼ਰ ਸੀ ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਕੈਂਟਰ ਸੀਗਾ ਜੋ ਕਿ ਜਲੰਧਰ ਤੋਂ ਆ ਜਾ ਰਿਹਾ ਸੀਗਾ ਇਧਰ ਉੱਤਰਾਖੰਡ ਸਾਈਡ ਤੇ ਉਹ ਅੱਗੇ ਜਾ ਰੇਗੀ ਜੂਪੀ ਨੰਬਰ 82 ਮੁਜ਼ੱਫਰਨਗਰ ਉਹਦੇ ਵਿੱਚ ਬੱਚਿਆ ਜੀ ਜਿਹਦੇ ਵਿੱਚ ਉਹ ਵਿੱਚ ਪ੍ਰੈਸ ਹੋ ਗਿਆ ਸੀ ਜਿਹਨੂੰ ਅਸੀਂ ਪਬਲਿਕ ਦੀ ਮਦਦ ਨਾਲ ਗੱਡੀ ਚੋਂ ਬਾਹਰ ਕੱਢ ਕੇ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਲੋਰ ਦਾਖਲ ਕਰਵਾਇਆ ਜਿੱਥੇ ਉਹਨਾਂ ਦੀ ਜਿਹੜੀ ਸਿਹਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣਾ ਰੈਫਰ ਕਰਤਾ ਹੈ ਕਿੱਦਾਂ ਦੇ ਹਾਲਾਤ ਹੈ ਕੋਈ ਜਾਨੀ ਨੁਕਸਾਨ ਤੋਂ ਬਚਾਵੇ ਬਾਈ ਜਾਨੀ ਨੁਕਸਾਨ ਤੋਂ ਬਚਾਇਆ ਬਟ ਜਿਹੜੇ ਜ਼ਖਮੀ ਹੋਇਆ ਜੀ ਉਹ ਸੀਰੀਅਸ ਸੀ ਆਹਨ ਜਿਹੜਾ ਜੋ ਨੀਂਦ ਆਕੇ ਕੀ ਹੋਇਆ ਦੇਖਣ ਤਾਂ ਇਹੀ ਲੱਗਦਾ ਕਿ ਜਿਵੇਂ ਕਿ ਡਰਾਈਵਰ ਨੂੰ ਜਿਹੜਾ ਕੈਂਟਰ ਡਰਾਈਵਰ ਸੀ ਉਹਨੂੰ ਨੀਂਦ ਆਗ ਹੋਣ ਕਾਰਨੀ ਹੋਇਆ ਕਿਉਂਕਿ ਉਹ ਬੱਸ ਸਟੈਂਡਸ ਗਿਆ ਬੱਸ ਸਟੈਂਡ ਤੇ ਤਾਂ ਸਲੋ ਹੀ ਹੁੰਦਾ ਹੈ ਤਕਰੀਬਨ ਕੋਈ ਵੀ ਵਾਹਨ ਜਾਂਦਾ ਸਲੋ ਕੇ ਜਾਂਦਾ ਬੱਸ ਸੀ ਉਹਦੇ ਕਿੰਨੇ ਯਾਤਰੀ ਕਿੰਨੇ ਸੀ ਵਿੱਚ ਅਲਗ ਅਲਗ ਉਹਦੇ ਚ ਡਰਾਈਵਰ ਨੂੰ ਪੁੱਛਿਆ ਉਹ ਦੱਸਿਆ ਵੀ 2-4 ਪੈਸੇਂਜਰ ਸੀਗੇ ਤੇ ਉਹਦਾ ਵੀਰ ਸਿੰਘ ਜੋ ਕਿ ਡਰਾਈਵਰ ਵੀ ਮੁੱਖ ਤੇ ਹਾਜ਼ਰ ਸੀਗਾ ਉਹਨਾਂ ਨੂੰ ਡਿਊਟੀ ਅਫਸਰ ਜਸਵਿੰਦਰ ਸਿੰਘ ਦੇ ਹਵਾਲੇ ਕੀਤਾ ਤੇ ਜਿਹੜੀ ਗੱਡੀ ਸੀ ਉਸ ਨੂੰ ਅਸੀਂ ਫੈਡਰੇ ਦੀ ਮਦਦ ਨਾਲ ਸਾਈਡ ਤੇ ਕਰਵਾ ਦਿੱਤਾ ਹਾਈਵੇ ਨਿਰਵਿਘਨ ਚਲਦਾ ਦਰਸੋ ਇੱਕ ਵਕਤ ਹਾਈਵੇ ਤੇ ਰੋਡ ਤੇ ਐਕਸੀਡੈਂਟ ਹੋਇਆ ਕੀ ਲੱਗਦਾ ਇੱਥੇ ਰੈ퍼 ਦਿੱਤਾ ਕਿ ਕਿਦਾਂ ਹਲਾ ਉਦੀ ਥੋੜੀ ਬੁਰੀ ਸੀਗੀ ਹਾਲਤ ਤੇ ਆਇਆ ਵੀ ਇਸ ਵਕਤੇ ਸਵੇਰੇ ਸੀਗਾ ਤੇ ਸਿਰ ਵਿੱਚ ਸੱਟ ਦਾ ਥੋੜਾ ਸ਼ੱਕ ਸੀਗਾ ਉਸ ਕਰਕੇ ਫਿਰ ਰੈਫਰ ਕਰਨਾ ਪਿਆ ਸਾਨੂੰ ਹੋਸ਼ ਜ਼ਿਆਦਾ ਨਹੀਂ ਕਰ ਰਿਆ ਸੀ ਤੇ ਸਾਹ ਵੀ ਇਹਨੂੰ ਠੀਕ ਨਹੀਂ ਆ ਰਹੇ ਸੀ ਉਸ ਕਰਕੇ ਫਿਰ ਨਜਲੰਦਰ ਆਪਾਂ ਰੈਫਰ ਕੀਤਾ ਜ਼ਿਆਦਾ ਸੀਰੀਅਸ ਸੀਗਾ ਜ਼ਿਆਦਾ ਨਹੀਂ ਕਹਿ ਸਕਦੇ ਹਾਂ ਜੇ ਟਾਈਮ ਤੇ ਲਾਜ ਹੋ ਜੇਗਾ ਤੇ ਸ਼ਾਇਦ ਬਚਾਅ ਹੋ ਸਕਦਾ